ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ, ਜੋ ਕਿ ਬਹੁਤ ਟੇਸਟੀ ਬਣਦਾ। ਜੇ ਤੁਸੀਂ ਇਸ ਤਰੀਕੇ ਨਾਲ ਸੂਜੀ ਦਾ ਹਲਵਾ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣੂ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਇਹ ਸੂਜੀ ਦਾ ਹਲਵਾ ਹੈ, ਕਿਉਂਕਿ ਇਹਦੇ ਬਿਲਕੁਲ ਸੂਜੀ ਦਾ ਟੇਸਟ ਆਉਣਾ ਹੀ ਨਹੀਂ ਇਹਦੇ ਵਿੱਚ, ਇੰਨਾ ਜ਼ਿਆਦਾ ਇਹ ਟੇਸਟੀ ਬਣਦਾ। ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਘਿਓ ਦੀ ਲਈ ਹੈ, ਇੱਕ ਚੀਨੀ ਦੀ ਲਈ ਹੈ, ਇੱਕ ਕੌਲੀ ਸੂਜੀ ਦੀ ਲਈ ਹੈ। ਸੂਜੀ ਤੁਸੀਂ ਬਰੀਕ ਲੈਣੀ ਹੈ ਤੇ ਇੱਕੋ ਕੌਲੀ ਨਾਲ ਨਾਪ ਕੇ ਲੈਣਾ ਤਿੰਨੇ ਚੀਜ਼ਾਂ, ਤੇ ਉਹੀ ਕੌਲੀ ਨਾਲ ਆਪਾਂ 3 ਗੁਣਾ ਪਾਣੀ ਲੈਣਾ। ਸੂਜੀ ਦੀ, ਘਿਓ ਦੀ ਤੇ ਚੀਨੀ ਦੀ ਇੱਕ ਇੱਕ ਕੌਲੀ ਲੈਣੀ ਹੈ ਤੇ ਪਾਣੀ ਦੀ ਆਪਾਂ 3 ਕੌਲੀਆਂ ਲੈਣੀਆਂ ਨੇ। ਪਾਣੀ ਯਾਨੀ ਕਿ 3 ਗੁਣਾ ਪੈਣਾ ਇਹਦੇ ਵਿੱਚ। 3 ਗੁਣਾ ਪਾਣੀ ਲੈ ਕੇ ਆਪਾਂ ਅਲੱਗ ਇੱਕ ਬਰਤਨ 'ਚ ਪਾ ਲਿਆ, ਇਹਨੂੰ ਆਪਾਂ ਗਰਮ ਕਰਾਂਗੇ। ਉਸ ਤੋਂ ਬਾਅਦ ਮੈਂ ਇੱਕ ਚਮਚੇ ਦੇ ਵਿੱਚ ਘਿਓ ਦਾ ਪਾਇਆ। ਘਿਓ ਪਾਉਣਾ ਇਹਦੇ ਵਿੱਚ ਜਿਹੜਾ ਆਪਣੇ ਹਲਵੇ 'ਚ ਸ਼ਾਈਨ ਬਹੁਤ ਵਧੀਆ ਆਊਗੀ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ। ਥੋੜ੍ਹੇ ਜਿਹੇ ਧਾਗੇ ਮੈਂ ਕੇਸਰ ਦੇ ਪਾਏ ਨੇ। ਜੇ ਤੁਹਾਡੇ ਕੋਲ ਕੇਸਰ ਨਹੀਂ ਤਾਂ ਤੁਸੀਂ ਹਲਕਾ ਜਿਹਾ ਯੈਲੋ ਫੂਡ ਕਲਰ ਵੀ ਪਾ ਸਕਦੇ ਹੋ। ਹੁਣ ਆਪਾਂ ਪਾਣੀ ਨੂੰ ਇੱਕ ਉਬਾਲ ਆਉਣ ਦੇਵਾਂਗੇ। ਚੀਨੀ ਨਹੀਂ ਆਪਾਂ ਇਹਦੇ ਵਿੱਚ ਪਾਉਣੀ, ਕਿਉਂਕਿ ਆਪਾਂ ਕੋਈ ਚਾਸ਼ਨੀ ਨਹੀਂ ਬਣਾਉਣੀ, ਸਿਰਫ ਆਪਾਂ ਪਾਣੀ ਨੂੰ ਗਰਮ ਕਰਨਾ। ਉਧਰ ਕੜਾਹੀ 'ਚ ਮੈਂ ਜਿਹੜੀ ਇੱਕ ਕੌਲੀ ਘਿਓ ਦੀ ਲਈ ਸੀ, ਉਹਦੇ 'ਚੋਂ ਆਪਾਂ ਥੋੜ੍ਹਾ ਜਿਹਾ ਘਿਓ ਰੱਖ ਕੇ ਬਾਕੀ ਸਾਰਾ ਕੜਾਹੀ 'ਚ ਪਾ ਦਾਂਗੇ। ਘਿਓ ਨੂੰ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਸੂਜੀ ਨੂੰ ਤੁਸੀਂ ਚੰਗੀ ਤਰ੍ਹਾਂ ਛਾਣ ਲੈਣਾ। ਜੇ ਤੁਹਾਡੇ ਕੋਲ ਮੋਟੀ ਸੂਜੀ ਹੈ ਤਾਂ ਤੁਸੀਂ ਇੱਕ ਵਾਰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ, ਉਹਨੂੰ ਥੋੜ੍ਹਾ ਜਿਹਾ ਬਰੀਕ ਕਰ ਲਿਓ, ਕਿਉਂਕਿ ਬਰੀਕ ਸੂਜੀ ਦਾ ਜਿਹੜਾ ਹਲਵਾ ਜ਼ਿਆਦਾ ਟੇਸਟੀ ਬਣਦਾ। ਘਿਓ ਤੁਸੀਂ ਦੇਸੀ ਜਾਂ ਡਾਲਡਾ ਕੋਈ ਵੀ ਲੈ ਸਕਦੇ ਹੋ। ਦੇਖੋ, ਘਿਓ ਗਰਮ ਹੋਣ ਤੋਂ ਬਾਅਦ ਆਪਾਂ ਸੂਜੀ ਪਾਤੀ ਇਹਦੇ ਵਿੱਚ। ਇੱਕ ਕੌਲੀ ਘਿਓ ਦੀ ਲਈ ਸੀ, ਉਹੀ ਸੇਮ ਕੌਲੀ ਆਪਾਂ ਸੂਜੀ ਦੀ ਲਈ ਸੀ। ਘਿਓ ਦੇ 1-2 ਚਮਚ ਮੈਂ ਰੱਖ ਲਿਓ, ਆਪਾਂ ਬਾਅਦ 'ਚ ਵਰਤਾਂਗੇ। ਹੁਣ ਸੂਜੀ ਨੂੰ ਮੀਡੀਅਮ ਫਲੇਮ ਤੇ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ ਬਰਾਊਨ ਕਲਰ ਦੀ ਨਹੀਂ ਹੋ ਜਾਂਦੀ। ਥੋੜ੍ਹਾ ਜਿਹਾ ਸੂਜੀ ਭੁੰਨਣ ਤੋਂ ਬਾਅਦ ਉਹ 'ਚ ਮੈਂ ਇੱਕ ਚਮਚ ਪਾਇਆ ਬੇਸਣ ਦਾ। ਬੇਸਣ ਪਾਉਣ ਨਾਲ ਇਹਦਾ ਜਿਹੜਾ ਸੂਜੀ ਦੇ ਪ੍ਰਸ਼ਾਦ ਦਾ ਜਿਹੜਾ ਸਵਾਦ ਹੈ ਦੁੱਗਣਾ ਹੋ ਜਾਂਦਾ ਅਤੇ ਇਹਦਾ ਅਲੱਗ ਹੀ ਟੈਕਸਚਰ ਆਉਂਦਾ ਅਤੇ ਅਲੱਗ ਹੀ ਸਵਾਦ ਆਉਂਦਾ। ਇਹ ਤੁਸੀਂ ਜ਼ਰੂਰ ਪਾਇਓ। ਇੱਕ ਚਮਚ ਬੇਸਣ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਇਲਾਇਚੀ ਪਾਈ ਹੈ ਕੁੱਟ ਕੇ, 3-4 ਇਲਾਇਚੀਆਂ ਨੂੰ ਮੈਂ ਕੁੱਟ ਲਿਆ ਸੀ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਆ, ਤੁਸੀਂ ਉਹ ਵੀ ਪਾ ਸਕਦੇ ਹੋ। ਦੇਖੋ, ਸੂਜੀ ਆਪਣੀ ਹੌਲੀ ਹੌਲੀ ਭੁੰਨ ਕੇ ਬਰਾਊਨ ਹੋ ਰਹੀ ਹੈ। ਲਗਾਤਾਰ ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ, ਗੈਸ ਦੀ ਫਲੇਮ ਮੀਡੀਅਮ ਰੱਖਣੀ ਹੈ। ਦੇਖੋ, ਬਰਾਊਨ ਹੋ ਗਈ। ਹੁਣ ਆਪਾਂ ਸੂਜੀ ਜ਼ਿਆਦਾ ਬਰਾਊਨ ਨਹੀਂ ਕਰਨੀ। ਉਸ ਤੋਂ ਬਾਅਦ ਜਿਹੜਾ ਆਪਾਂ ਪਾਣੀ ਗਰਮ ਕਰਿਆ ਸੀ ਕੇਸਰ ਵਾਲਾ, ਉਹ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਇੱਥੇ ਤੁਸੀਂ ਧਿਆਨ ਨਾਲ ਪਾਉਣਾ ਪਾਣੀ, ਕਿਉਂਕਿ ਛਿੱਟੇ ਬਹੁਤ ਪੈਂਦੇ ਨੇ।
ਇਸ ਤਰ੍ਹਾਂ ਹਲਵਾ ਬਣਾਉਣ ਨਾਲ ਬਹੁਤ ਹੀ ਦਾਣੇਦਾਰ ਤੇ ਇਹਦਾ ਟੈਕਸਚਰ ਆ ਜਿਹੜਾ ਬਹੁਤ ਹੀ ਵਧੀਆ ਆਉਂਦਾ ਤੇ ਟੇਸਟੀ ਵੀ ਬਹੁਤ ਬਣਿਆ ਸੀ। ਜਦੋਂ ਸਾਡੇ ਘਰ ਕੋਈ ਮਹਿਮਾਨ ਆਏ ਸੀ, ਉਹਨਾਂ ਨੂੰ ਬਣਾ ਕੇ ਦਿੱਤਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਸੂਜੀ ਦਾ ਹਲਵਾ। ਉਹਨਾਂ ਨੇ ਪੁੱਛਿਆ ਕਿ ਇਹ ਕਾਹਦਾ ਬਣਾਇਆ ਹੈਗਾ, ਤਾਂ ਮੈਂ ਦੱਸਿਆ ਕਿ ਇਹ ਸੂਜੀ ਦਾ। ਉਹਨਾਂ ਨੂੰ ਬਿਲਕੁਲ ਵੀ ਜੱਜਮੈਂਟ ਨਹੀਂ ਹੋਈ ਕਿ ਇਹ ਸੂਜੀ ਦਾ ਹੈਗਾ, ਕਿਉਂਕਿ ਇਹ 'ਚ ਬੇਸਣ ਦਾ ਥੋੜ੍ਹਾ ਜਿਹਾ ਬੇਸਣ ਪਾਉਣਾ ਅਲੱਗ ਹੀ ਟੇਸਟ ਆਉਂਦਾ ਇਹਦੇ ਵਿੱਚ। ਉਸ ਤੋਂ ਬਾਅਦ ਤੁਸੀਂ ਕੋਈ ਵੀ ਡਰਾਈ ਫਰੂਟਸ ਇਹਦੇ ਵਿੱਚ ਪਾ ਸਕਦੇ ਹੋ। ਮੈਂ ਕਾਜੂ ਤੇ ਕਿਸ਼ਮਿਸ਼ ਪਾਈ ਹੈ। ਤੁਸੀਂ ਇਹਨਾਂ ਨੂੰ ਡਰਾਈ ਫਰੂਟਸ ਨੂੰ ਥੋੜ੍ਹਾ ਜਿਹਾ ਘਿਓ 'ਚ ਪਹਿਲਾਂ ਫਰਾਈ ਕਰਕੇ ਵੀ ਪਾ ਸਕਦੇ ਹੋ। ਦੇਖੋ, ਪਾਣੀ ਆਪਣਾ ਬਿਲਕੁਲ ਸੁੱਕ ਗਿਆ, ਜਿਹੜਾ ਆਪਾਂ ਪਾਇਆ ਸੀ ਸੂਜੀ ਨੇ ਸੋਖ ਲਿਆ। ਹੁਣ ਉਸ ਤੋਂ ਬਾਅਦ ਆਪਾਂ ਇੱਕ ਕੌਲੀ ਜਿਹੜੀ ਚੀਨੀ ਦੀ ਰੱਖੀ ਸੀ ਉਹ ਇਹਦੇ ਵਿੱਚ ਪਾਤੀ। ਦੇਖੋ, ਸੂਜੀ ਚੰਗੀ ਤਰ੍ਹਾਂ ਜਿਹੜੀ ਚੀਨੀ ਹੈ ਚੰਗੀ ਤਰ੍ਹਾਂ ਮਿਕਸ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਆਪਾਂ 2 ਚਮਚ ਘਿਓ ਦੇ ਬਚਾ ਕੇ ਰੱਖੇ ਸੀ ਉਹ ਵੀ ਇਹਦੇ ਵਿੱਚ ਐਡ ਕਰਤਾ। ਇਹਦੇ ਨਾਲ ਐਂਡ 'ਤੇ ਪਾਉਣ ਦਾ ਕਾਰਨ ਇਹ ਹੈ ਕਿ ਇਹਦੇ ਨਾਲ ਜਿਹੜੀ ਹਲਵੇ 'ਚ ਸ਼ਾਈਨ ਬਹੁਤ ਵਧੀਆ ਆਉਂਦੀ ਹੈ ਕਿ ਸੂਜੀ ਦਾ ਪ੍ਰਸ਼ਾਦ ਬਹੁਤ ਹੀ ਵਧੀਆ ਲੱਗਦਾ ਦੇਖਣ 'ਚ। ਦੇਖੋ, ਬਿਲਕੁਲ ਇਹ ਕੜਾਹੀ ਛੱਡ ਚੁੱਕਿਆ। ਦੇਖੋ ਕਿੰਨਾ ਦਾਣੇਦਾਰ ਬਣਿਆ, ਖਿਲਿਆ ਖਿਲਾ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ ਕਿੰਨਾ ਸੋਹਣਾ ਇਹਦਾ ਕਲਰ ਆਇਆ, ਦੇਖ ਕੇ ਮੂੰਹ 'ਚ ਪਾਣੀ ਆ ਜਾਵੇਗਾ, ਇੰਨਾ ਜ਼ਿਆਦਾ ਇਹ ਟੇਸਟੀ ਬਣਿਆ ਸੀ ਤੇ ਦੇਖਣ 'ਚ ਵੀ ਬਹੁਤ ਸੋਹਣਾ ਲੱਗਦਾ ਸੀ। ਜਿਵੇਂ ਕਿ ਹਲਵਾਈ ਬਣਾਉਂਦੇ ਨੇ, ਆਪਾਂ ਕਿਤੇ ਦੇਖਦੇ ਹਾਂ ਕਿ ਹਲਵਾਈ ਬਹੁਤ ਵਧੀਆ ਬਣਾਉਂਦੇ ਨੇ, ਉਸੇ ਤਰ੍ਹਾਂ ਦਾ ਹੀ ਆਪਾਂ ਉਸੇ ਸਟਾਈਲ ਨਾਲ ਹੀ ਇਹ ਬਣਾ ਕੇ ਤਿਆਰ ਕਰਿਆ। ਤੁਸੀਂ ਘਰ ਵਿੱਚ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਜੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜੇ ਰੈਸਪੀ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਟੈਕਸਚਰ ਆਇਆ ਇਹਦਾ। ਦੇਖੋ, ਅਸਲੀ ਹਲਵਾ ਉਹ ਹੁੰਦਾ ਜਦੋਂ ਆਪਾਂ ਉਹਨੂੰ ਉੱਪਰੋਂ ਸਿੱਟੀਏ ਤਾਂ ਉਹ ਸਾਰਾ ਹੇਠਾਂ ਗਿਰੇ। ਦੇਖੋ, ਉਸੇ ਤਰ੍ਹਾਂ ਇਹ ਡਿੱਗ ਰਿਹਾ। ਹਲਵਾਈਆਂ ਦਾ ਹਲਵਾ ਹੁੰਦਾ ਜਿਹੜਾ ਇਸੇ ਤਰ੍ਹਾਂ ਦਾ ਹੀ ਹੁੰਦਾ, ਬਹੁਤ ਹੀ ਦਾਣੇਦਾਰ ਤੇ ਬਹੁਤ ਹੀ ਦੇਖਣ 'ਚ ਸੋਹਣਾ ਲੱਗਦਾ। ਦੇਖੋ ਕਿੰਨਾ ਵਧੀਆ ਕਲਰ ਆਇਆ ਇਹਦਾ। ਗਰਮਾ ਗਰਮ ਤੁਸੀਂ ਇਸ ਨੂੰ ਸਰਵ ਕਰੋ। ਉੱਪਰ ਕੋਈ ਵੀ ਡਰਾਈ ਫਰੂਟਸ, ਚੈਰੀ ਕੁਛ ਵੀ ਤੁਸੀਂ ਪਾ ਸਕਦੇ ਹੋ, ਗਾਰਨਿਸ਼ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।